ਸਾਡਾ ਇਲਾਕਾ ਅਸੀਂ ਬਚਾਉਣਾ ਵਾ। ਚੜ੍ਹਦੀ ਕਲਾ ਦੇ ਜੈਕਾਰੇ ਛੱਡ ਛੱਡ ਕੇ ਕਲਗੀਧਰ ਪਾਤਸ਼ਾਹ ਦੇ ਗੂੰਜਾਂ ਦੇ ਨਾਲ ਤੇ ਇਹ ਮੁੱਢਾਂ ਦੇ ਮੁੱਢ ਵਿੱਚੋਂ ਕੱਢ ਰਿਹਾ। ਜੇ ਪਾਣੀ ਸ਼ੂਕ ਰਿਹਾ ਨਾ, ਤਾਂ ਉਦੋਂ ਜ਼ਿਆਦਾ ਇਹਨਾਂ ਦਾ ਜਜ਼ਬਾ ਸ਼ੂਕਦਾ। ਉਹ ਕਹਿੰਦੇ ਵੀ ਅਸੀਂ ਇਹਨੂੰ ਖਾਲੀ ਕਰਕੇ ਦਿਖਾਉਣਾ ਹਰ ਹਾਲਤ। ਕੱਲਾ ਕੱਲਾ ਨੌਜਵਾਨ ਆਪਣਾ ਜਾਨ ਤਲੀ ਤੇ ਧਰ ਕੇ ਇੱਥੇ ਪਹੁੰਚਿਆ ਵਾ, ਪਰ ਪਰਵਾਹ ਨਹੀਂ ਕਰਦੇ। ਨੌਜਵਾਨ ਜਿੰਨੇ ਵੀ ਆਏ, ਪੂਰੇ ਦਿਲੋਂ ਕੰਮ ਕਰਦੇ ਆ, ਨਾ ਕਿ ਪੈਸੇ ਵਾਸਤੇ ਕਰ ਰਹੇ।
ਸ਼ੂਕਦਾ ਹੋਇਆ ਪਾਣੀ ਇੱਥੋਂ ਗੁਜ਼ਰ ਰਿਹਾ ਤੇ ਇਸ ਨੂੰ ਬਚਾਉਣ ਦੇ ਲਈ ਪੁਲ ਨੂੰ ਜੋ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਐਨਡੀਆਰਐਫ ਦੇ ਅਧਿਕਾਰੀ ਵੀ ਲੱਗੇ ਹੋਏ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਪੰਜਾਬ ਦੀ ਚੜ੍ਹਦੀ ਕਲਾ ਦੀ, ਇਹ ਪੰਜਾਬ ਦਾ ਖੂਨ ਹੈ। ਦੇਖ ਸਕਦੇ ਹੋ ਕਿਵੇਂ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਇਸ ਪੁਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। Pro Punjab TV ਦੇਖ ਰਹੇ ਹੋ ਤੁਸੀਂ, ਮੈਂ ਪ੍ਰਦੀਪ ਅਮਲੋਹ ਤੁਹਾਡੇ ਨਾਲ। ਇਸ ਵਕਤ ਅਸੀਂ ਜਲੰਧਰ ਦੇ ਪਿੰਡ ਗਿੱਦੜਪਿੰਡੀ ਵਿੱਚ ਖੜੇ ਹਾਂ, ਜਿੱਥੇ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਦਿਖਾਉਂਦੇ ਹਾਂ ਕਿ ਜੋ ਰੇਲਵੇ ਟਰੈਕ ਇਸ ਨੂੰ ਆਪਣੇ ਚਪੇਟ ਦੇ ਵਿੱਚ ਸਤਲੁਜ ਦਰਿਆ ਨੇ ਲੈ ਲਿਆ। ਉੱਥੇ ਅਸੀਂ ਗਰਾਊਂਡ ਜ਼ੀਰੋ ਤੇ ਇਸ ਵਕਤ ਮੌਜੂਦ ਹਾਂ। ਦੇਖ ਸਕਦੇ ਹੋ ਕਿਵੇਂ ਸ਼ੂਕਦਾ ਹੋਇਆ ਪਾਣੀ ਇੱਥੋਂ ਗੁਜ਼ਰ ਰਿਹਾ ਤੇ ਇਸ ਨੂੰ ਬਚਾਉਣ ਦੇ ਲਈ ਪੁਲ ਨੂੰ ਜੋ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਐਨਡੀਆਰਐਫ ਦੇ ਅਧਿਕਾਰੀ ਵੀ ਲੱਗੇ ਹੋਏ ਨੇ ਤੇ ਨਾਲ ਪਿੰਡਾਂ ਵਾਲੇ ਵੀ ਇੱਥੇ ਆ ਕੇ ਇਹਨਾਂ ਦਾ ਸਹਿਯੋਗ ਕਰ ਰਹੇ ਨੇ। ਦੇਖ ਸਕਦੇ ਹੋ ਕਿਵੇਂ ਇਸ ਪੁਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਪਾਣੀ ਸ਼ੂਕਦਾ ਹੋਇਆ ਆ ਰਿਹਾ। ਸਾਡੇ ਨਾਲ ਐਨਡੀਆਰਐਫ ਦੇ ਟੀਮ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਜੋ ਹੈ ਇਹ ਪੁਲ ਖਤਰੇ ਦੇ ਵਿੱਚ ਪੈਂਦਾ ਤੇ ਕਿਸ ਤਰੀਕੇ ਦੇ ਨਾਲ ਹੁਣ ਇਸ ਨੂੰ ਬਚਾਉਣ ਦੀ ਜਦੋਜਹਿਦ ਜਾਰੀ ਹੈ। ਤਾਂ ਸਾਡੇ ਨਾਲ ਅਧਿਕਾਰੀ ਨੇ। ਸਰ, ਕਿੰਨੇ ਜਣੇ ਇੱਥੇ ਕੰਮ ਕਰ ਰਹੇ ਨੇ ਇਸ ਪੁਲ ਨੂੰ ਬਚਾਉਣ ਦੇ ਲਈ?
सर, कल डीसी सर के माध्यम से हमें पता चला कि गिद्दड़पिंडी सतलुज रिवर के ऊपर जो रेलवे ब्रिज है, वहाँ पर हमें सेफ्टी प्रदान करनी है। प्रशासन यहाँ पर जो यहाँ बूटी इकट्ठी हो गई थी, उनको दूर करने का प्रयास कर रहा था। तो उनको सेफ्टी प्रदान करने के लिए प्रशासन द्वारा एनडीआरएफ से एक टीम की रिक्विजिशन दी गई। तो उस रिक्विजिशन के आधार पर हमारी पूरी एक टीम यहाँ पर पूरे प्रशासन के लोगों के, जो रेलवे के कर्मचारी यहाँ लगे हुए हैं, प्रशासन के लोग लगे हुए हैं या फिर जो गांव के लोग लगे हुए हैं, उनको सेफ्टी प्रदान करने के लिए जितने भी हमारे सुरक्षा मानक होते हैं, सुरक्षा मापदंडों का पूरा ध्यान रखते हुए रोप रेस्क्यू टेक्निक के माध्यम से कैराबिनर का प्रयोग किया जा रहा है। सभी को लाइफ जैकेट के बिना दरिया के पास नहीं जाने दिया जा रहा है।
ਪੁਲ ਪੂਰਾ ਖਤਰੇ ਦੇ ਵਿੱਚ ਹੈ ਜੀ ਇਹ ਹੁਣ?
जी, कल यहाँ इस दरिया का जो फ्लो था वो तकरीबन 2 लाख क्यूसक के लगभग था। आज यहाँ दरिया थोड़ी 1 फीट के लगभग कम हुई है, लेकिन खतरे के बीच में जिस पर खतरा तो पानी में हमेशा रहता ही है, जैसे आप सभी को पता है, लेकिन सुरक्षा मानकों के मापदंडों को पूरा ध्यान में रखते हुए इन सभी को सेफ्टी प्रदान करने का हमारी टीम पूरा प्रयास कर रही है। इसके लिए हमारे पूरे 30 बंदे, पूरी एक टीम यहाँ पर लगी हुई है।
ਇਸ ਤਰੀਕੇ ਦੇ ਨਾਲ ਅਧਿਕਾਰੀਆਂ ਦੀ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਾਨ ਖਤਰੇ ਦੇ ਵਿੱਚ ਪਾ ਕੇ ਇਸ ਪੁਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਪੂਰੀ ਹੱਲਾਸ਼ੇਰੀ ਤੁਹਾਡੇ ਵੱਲੋਂ ਫਿਰ ਦਿੱਤੀ ਜਾਂਦੀ ਹੈ?
देखो जी, इस पुल पे ये पानी, जो ये बोटी है, ये पानी के बीच में हिंड्रेंस पैदा कर रही थी, ऑब्स्ट्रक्शन पैदा कर रही थी। इसके बाद थोड़ा सा फ्लो में दिक्कत आ रही थी। उस फ्लो को दूर करने के लिए प्रशासन इसमें लगा हुआ है ताकि इस फ्लो को स्मूथ बनाया जा सके और ये पानी बिल्कुल जिस जिस हिसाब से, जिस स्पीड से पीछे से आ रहा है, उसी स्पीड से आगे जा सके और हम इसी में प्रशासन का मदद कर रहे हैं।
ਜੇਕਰ ਪਾਣੀ ਇਸੇ ਤਰੀਕੇ ਦੇ ਨਾਲ ਇੱਥੇ ਇਹਨੂੰ ਡਾਫ ਲੱਗਦੀ ਰਹੀ ਤਾਂ ਕਿਤੇ ਨਾ ਕਿਤੇ ਫਿਰ ਇਹ ਪੁਲ ਖਤਰੇ ਦੇ ਵਿੱਚ ਆ ਸਕਦਾ।
पुल को इतना इससे खतरा नहीं था, इस बारे में ज़्यादा प्रशासन ही बता पाएगा, लेकिन थोड़ा सा फ्लो में दिक्कत आ रही थी। लेकिन जिस हिसाब से काम चल रहा है, उम्मीद है कि ये बहुत जल्द पट जाएगा।
ਕਿਉਂਕਿ ਜਿਸ ਤਰੀਕੇ ਦੇ ਨਾਲ ਪਿੱਛੋਂ ਪਾਣੀ ਦਾ ਫਲੋ ਆ ਰਿਹਾ ਹੈ, ਮੂਹਰੇ ਅੱਗੇ ਡਾਫ ਲੱਗ ਰਹੀ ਹੈ, ਜੇਕਰ ਐਵੇਂ ਡਾਫ ਲੱਗਦੀ ਗਈ ਆ, ਇਹਨੂੰ ਕਲੀਅਰ ਨਾ ਕੀਤਾ ਗਿਆ ਤਾਂ ਸ਼ਾਇਦ ਕਿਤੇ ਨਾ ਕਿਤੇ ਖਤਰਾ ਤਾਂ ਜ਼ਰੂਰ ਇਸ ਪੁਲ ਨੂੰ ਹੋਏ ਸਕਦਾ।
ਜੋ ਮਰਜ਼ੀ ਹੋ ਗਏ, ਨੌਜਵਾਨਾਂ ਵਿੱਚ ਇੰਨਾ ਜੋਸ਼ ਆ, ਇੰਨੀ ਮਹਾਰਾਜ ਦੀ ਕਿਰਪਾ। ਇਲਾਕੇ ਦੇ ਜਿੰਨੇ ਵੀ ਨੌਜਵਾਨ ਆ ਨਾ, ਮੈਂ ਜਿੰਨੇ ਜਿਹੜੇ ਪਹੁੰਚੇ ਉਹਨਾਂ ਦਾ ਧੰਨਵਾਦ ਕਰਦਾ, ਜਿਹੜੇ ਨਹੀਂ ਪਹੁੰਚੇ ਉਹਨਾਂ ਨੂੰ ਅਪੀਲ ਕਰਦਾ ਵੀ ਇੱਥੇ ਪਹੁੰਚਣਾ, ਆਪਣੇ ਹੱਥੀਂ ਆਪਣਾ ਕਾਰਜ ਆਪੇ ਹੀ ਸਵਾਰੀਏ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੱਚੇ ਪਾਤਸ਼ਾਹ ਦੀ ਐਸੀ ਰਹਿਮਤ, ਐਸੀ ਕਿਰਪਾ ਹੋਈ ਹੈ, ਨੌਜਵਾਨ ਜਿੰਨੇ ਵੀ ਆਏ ਪੂਰੇ ਦਿਲੋਂ ਕੰਮ ਕਰਦੇ ਆ, ਨਾ ਕਿ ਪੈਸੇ ਵਾਸਤੇ ਕਰ ਰਹੇ, ਨੋ, ਆਪਣੇ ਦਿਲੋਂ ਕੰਮ ਕਰ ਰਹੇ। ਸਾਡਾ ਇਲਾਕਾ ਅਸੀਂ ਬਚਾਉਣਾ ਵਾ। ਚੜ੍ਹਦੀ ਕਲਾ ਦੇ ਜੈਕਾਰੇ ਛੱਡ ਛੱਡ ਕੇ ਕਲਗੀਧਰ ਪਾਤਸ਼ਾਹ ਦੇ ਗੂੰਜਾਂ ਦੇ ਨਾਲ ਤੇ ਇਹ ਮੁੱਢਾਂ ਦੇ ਮੁੱਢ ਵਿੱਚੋਂ ਕੱਢ ਰਿਹਾ, ਪਿੱਪਲਾਂ ਦੇ ਪਿੱਪਲ ਕੱਢ ਰਿਹਾ ਤੇ ਜਿਹੜੇ ਹੈਗੇ ਆ ਪਪੂਲਰ, ਉਹ ਕਾਫੀ ਫਸੇ ਸੀ, ਉਹ ਵੀ ਕੱਢ ਰਹੇ ਨੇ।
ਬਾਬਾ ਜੀ, ਪਾਣੀ ਜਿਸ ਤਰੀਕੇ ਦੇ ਨਾਲ ਸ਼ੂਕਦਾ ਆ ਰਿਹਾ, ਇਸ ਦੇ ਵਿੱਚ ਵੀ ਪੂਰਾ ਜਾਨ ਦੀ ਪਰਵਾਹ ਕੀਤੇ ਬਿਨਾਂ ਚੜ੍ਹਦੀ ਕਲਾ।
ਇਦੋਂ ਜ਼ਿਆਦਾ ਇਹ ਸ਼ੂਕ ਰਹੇ ਨੇ, ਜੇ ਪਾਣੀ ਸ਼ੂਕ ਰਿਹਾ ਨਾ ਤਾਂ ਉਦੋਂ ਜ਼ਿਆਦਾ ਇਹਨਾਂ ਦਾ ਜਜ਼ਬਾ ਸ਼ੂਕਦਾ। ਉਹ ਕਹਿੰਦੇ ਵੀ ਅਸੀਂ ਇਹਨੂੰ ਖਾਲੀ ਕਰਕੇ ਦਿਖਾਉਣਾ ਹਰ ਹਾਲਤ। ਕੱਲਾ ਕੱਲਾ ਨੌਜਵਾਨ ਆਪਣਾ ਜਾਨ ਤਲੀ ਤੇ ਧਰ ਕੇ ਇੱਥੇ ਪਹੁੰਚਿਆ ਵਾ, ਪਰ ਪਰਵਾਹ ਨਹੀਂ ਕਰਦੇ ਆ। ਸੇਫਟੀ ਬੈਲਟਾਂ ਦਿੱਤੀਆਂ, ਇਹਨਾਂ ਦਾ ਧੰਨਵਾਦ ਪ੍ਰਸ਼ਾਸਨ ਦਾ। ਹੋਰ ਜਿੰਨੀ ਵੀ ਟੀਮ ਆਈ ਹੈ NDRF ਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਹੜ੍ਹ ਲੋਕੂ ਲੋਕ ਕਮੇਟੀ ਦਿਨ ਰਾਤ ਕੀਤਾ ਪਿਆ ਇਸ ਬੰਦ ਦੇ ਵਾਸਤੇ ਔਰ ਰੇਲਵੇ ਬ੍ਰਿਜ ਦੇ ਵਿੱਚੋਂ ਆ ਕਲਾਲੀ ਕੱਢਣ ਦੇ ਵਾਸਤੇ, ਬੂਟੀ ਕੱਢਣ ਦੇ ਵਾਸਤੇ, ਮੁੱਢ ਕੱਢਣ ਦੇ ਵਾਸਤੇ। ਔਰ ਜਿੰਨੀਆਂ ਵੀ ਮਾਈਆਂ ਰੱਬ ਰਜਾਈਆਂ, ਉਹਨਾਂ ਦਾ ਬਹੁਤ ਧੰਨਵਾਦ। ਉਹ ਪ੍ਰਸ਼ਾਦੇ ਪਕਾ ਪਕਾ ਭੇਜ ਰਹੀਆਂ ਨੇ ਇੱਥੇ ਜਿੰਨੇ ਵੀ ਸੇਵਾ ਕਰ ਰਹੇ ਨੇ। ਔਰ ਤੁਹਾਡੇ ਚੈਨਲ ਦਾ ਧੰਨਵਾਦ।
ਦੇਖੋ, ਪਾਣੀ ਦਾ ਫਲੋ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜ਼ਿਆਦਾ ਵਾਧਾ ਹੀ ਜਾ ਰਿਹਾ, ਸ਼ੂਕ ਦਾ ਪਾਣੀ ਆ ਰਿਹਾ। ਤੁਸੀਂ ਪਾਣੀ ਦੀ ਆਵਾਜ਼ ਵੀ ਇੱਥੇ ਸੁਣ ਸਕਦੇ ਹੋਵੋਗੇ ਕਿਵੇਂ ਸ਼ੂ ਸ਼ੂ ਕਰਦਾ ਹੋਇਆ ਪਾਣੀ ਇੱਥੋਂ ਲੰਘ ਰਿਹਾ। ਫਿਰ ਵੀ ਇਹ NDRF ਦੇ ਅਧਿਕਾਰੀ ਕਹਿ ਸਕਦੇ ਹਾਂ ਤੇ ਨਾਲ ਨਾਲ ਇਹ ਪਿੰਡਾਂ ਵਾਲੇ, ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਜਿਸ ਤਰੀਕੇ ਦੇ ਨਾਲ ਇਹ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਕਿਤੇ ਨਾ ਕਿਤੇ ਇਸ ਪੁਲ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਵੱਲੋਂ ਪੂਰਾ ਕਹਿ ਸਕਦੇ ਹਾਂ ਕਿ ਹੰਭਲਾ ਮਾਰਿਆ ਜਾ ਰਿਹਾ ਤਾਂ ਕਿ ਇਸ ਦਾ ਜੋ ਰੋਕਾਂ ਲੱਗਦੀਆਂ ਨੇ ਇਸ ਪੁਲ ਦੇ ਵਿੱਚ ਉਸ ਨੂੰ ਕਲੀਅਰ ਕੀਤਾ ਜਾਵੇ ਤੇ ਪੁਲ ਨੂੰ ਸੇਵ ਕੀਤਾ ਜਾਵੇ। ਸਾਡੇ ਨਾਲ ਇੱਥੇ ਨਾਲ NDRF ਦੇ ਅਧਿਕਾਰੀ ਵੀ ਮੌਜੂਦ ਨੇ, ਨਾਲ ਪਿੰਡਾਂ ਵਾਲੇ ਵੀ ਮੌਜੂਦ ਨੇ। ਬਾਈ ਜੀ, ਕਿੰਨੇ ਕੁ ਲੋਕ ਇੱਥੇ ਹੋਰ ਆਏ ਹੋਏ ਨੇ?
ਇੱਥੇ ਵੀਰ ਜੀ ਤਕਰੀਬਨ ਮੇਰਾ ਇਲੈਕਟ੍ਰੀਸ਼ਨ ਦਾ ਵਾ, ਲਹਿਰੀ ਇਲੈਕਟ੍ਰੋਨਿਕਸ, ਮੇਰੇ 10 ਬੰਦੇ ਮੇਰੇ ਲਾਭ ਦੇ ਲੱਗੇ ਪਏ ਆ। ਹੋਰ ਵੀ ਕਾਫੀ ਪਿੰਡ ਦੇ ਨੌਜਵਾਨ ਵੀ ਆਏ ਪਏ ਆ। ਸਾਡੇ ਆਗੂ ਜਿੱਦਾਂ ਪੰਚਾਇਤ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਮੁੱਚਾ ਇਲਾਕਾ ਰਲ ਮਿਲ ਕੇ ਇਹ ਸੇਵਾਵਾਂ ਨਿਭਾ ਰਿਹਾ ਹੈ। ਉਹ ਜਿੰਨਾ ਹੋ ਸਕਦਾ ਕਹਿੰਦੇ ਹਰੇਕ ਕੋਈ ਆਪੋ ਆਪਣਾ ਯੋਗਦਾਨ ਕਰ ਰਿਹਾ ਵਾ ਤੇ ਮਹਾਰਾਜ ਦੀ ਐਸੀ ਕਿਰਪਾ ਵਾ ਵੀ ਕਹਿੰਦੇ ਕਿਤੇ ਜੰਗਲ 'ਚ ਅੱਗ ਲੱਗੀ ਸੀਗੀ, ਉਹ ਚੀੜੀ ਜਿਹੜੀ ਚਿੜੀ ਆ ਨਾ, ਚੁੰਝਾਂ ਭਰ ਭਰ ਕੇ ਉੱਪਰ ਪਾਣੀ ਪਾਵੇ। ਉਹਨਾਂ ਨੇ, ਬਾਕੀਆਂ ਪੰਛੀਆਂ ਨੇ ਉਹਨੂੰ ਮਜ਼ਾਕ ਕੀਤਾ, ਚਿੜੀਏ ਤੇਰੇ ਚੁੰਝਾਂ ਭਰ ਭਰ ਕੇ ਪਾਣੀ ਪਾਉਣ ਨਾਲ ਅੱਗ ਨਹੀਂ ਬੁਝਣੀ। ਉਹ ਕਹਿੰਦੀ ਠੀਕ ਆ, ਅੱਗ ਬੁਝੇ ਚਾਹੇ ਨਾ ਬੁਝੇ, ਪਰ ਆਉਣ ਵਾਲੀਆਂ ਪੁਸ਼ਤਾਂ ਦੇ ਵਿੱਚ ਮੇਰਾ ਨਾਂ ਤਾਂ ਹੋਊ। ਠੀਕ ਆ, ਮੈਂ ਯਤਨ ਕੀਤਾ, ਮੈਂ ਉਦਮ ਕੀਤਾ, ਮੈਂ ਉਪਰਾਲਾ ਕੀਤਾ। ਸੋ ਮੈਂ ਬੇਨਤੀ ਕਰਦਾ ਜਿੰਨੇ ਵੀ ਇਲਾਕੇ ਦੇ ਨੌਜਵਾਨ ਉਹ ਦਿਲੋਂ ਤੁਰੋ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਕਰੀਬਨ ਅੱਧਿਓਂ ਜ਼ਿਆਦਾ ਆਪਾਂ ਪੁਲ ਸਾਫ਼ ਕਰ ਚੁੱਕੇ ਆ, ਥੋੜਾ ਬਹੁਤਾ ਰਹਿ ਗਿਆ ਵਾ। ਤੇ ਗੁਰੂ ਸਾਹਿਬ ਐਸੀ ਕਿਰਪਾ ਕਰਨ, ਅੱਜ ਸਾਡੇ ਵਿੱਚ ਇੰਨਾ ਕੁ ਜਜ਼ਬਾ ਵੀ ਅਸੀਂ ਸਾਰੇ ਦਾ ਸਾਰਾ ਕੰਮ ਕੰਪਲੀਟ ਕਰੀਏ, ਇਹਨੂੰ ਫਿਨਿਸ਼ ਕਰੀਏ, ਵੀ ਮੁੜ ਕੇ ਨੌਬਤ ਨਾ ਆਵੇ, ਮੁੜ ਕੇ ਡਾਫ ਨਾ ਲੱਗੇ।
ਬਿਲਕੁਲ, ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਪੰਜਾਬ ਦੀ ਚੜ੍ਹਦੀ ਕਲਾ ਦੀ, ਇਹ ਪੰਜਾਬ ਦਾ ਖੂਨ ਹੈ। ਦੇਖ ਸਕਦੇ ਹੋ ਕਿਵੇਂ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਇਸ ਪੁਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਲੋਕ ਆਸੇ-ਪਾਸੇ ਦੇ ਪਿੰਡਾਂ ਵਾਲੇ ਇੱਥੇ ਲੱਗੇ ਹੋਏ ਨੇ, ਨੌਜਵਾਨ ਲੱਗੇ ਹੋਏ ਨੇ, ਬਜ਼ੁਰਗ ਲੱਗੇ ਹੋਏ ਨੇ ਤੇ ਮਾਈਆਂ ਦਾ ਵੀ ਪੂਰਾ ਸਹਿਯੋਗ ਇੱਥੇ ਕੀਤਾ ਜਾ ਰਿਹਾ ਤਾਂ ਕਿ ਇਸ ਇਲਾਕੇ ਦੇ ਵਿੱਚ ਕੋਈ ਮਾਰ ਹੋਰ ਨਾ ਪਾਣੀ ਮਾਰ ਸਕੇ। ਤਾਂ ਬਾਈ ਜੀ, ਕਹਿ ਸਕਦੇ ਹਾਂ ਕਿ ਬੀਬੀਆਂ ਵੀ ਇੱਥੇ ਨਾਲ ਖੜਦੀਆਂ ਨੇ ਮੋਢੇ ਨਾਲ ਮੋਢਾ ਜੋੜ ਕੇ।
ਬੀਬੀਆਂ ਦਾ ਇੰਨਾ ਧੰਨਵਾਦ, ਉਹ ਪ੍ਰਸ਼ਾਦੇ ਪਕਾ ਪਕਾ ਕੇ ਭੇਜ ਰਹੀਆਂ। ਗੁਰਦੁਆਰਾ ਦੀ ਕਮੇਟੀ ਦਾ ਧੰਨਵਾਦ ਆ, ਚਾਹ ਪਾਣੀ ਦਾ ਲੰਗਰ ਸਾਰਾ ਕੁਝ ਹੀ ਆ ਰਿਹਾ ਵਾ। ਉਹ ਸਮੁੱਚੀ ਸੰਗਤ ਸਹਿਯੋਗ ਕਰ ਰਹੀ ਆ, ਸਮੁੱਚਾ ਇਲਾਕਾ।